ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਗਾਜੀਸਲਾਰ ਪਹੁੰਚੇ ਹੋਏ ਹਾਂਗੇ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਪੈਂਦਾ ਹੈਗਾ। ਤੇ ਅੱਜ ਆਪਾਂ ਤੁਹਾਨੂੰ ਸਾਰਾ ਪਿੰਡ ਗਾਜੀਸਲਾਰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਚੱਲਾਂਗੇ ਜੀ ਦਰਗਾਹ ਤੇ, ਹਰਜਿਤ ਪੀਰ ਤੇ। ਪਿੰਡ ਵਾਲਿਆਂ ਦੀ ਬਹੁਤ ਵੱਡੀ ਸਰਧਾ ਗੀ। ਤੁਹਾਨੂੰ ਸਾਰੀ ਦਰਗਾਹ ਦਿਖਾਵਾਂਗੇ ਜੀ ਤੇ ਆਪਾਂ ਤੁਹਾਨੂੰ ਦਰਬਾਰ ਸਾਹਿਬ ਵਿੱਚ ਵੀ ਲੈ ਕੇ ਚੱਲਾਂਗੇ। ਬਹੁਤ ਵਧੀਆ ਮੰਦਿਰ ਬਣਿਆ ਹੋਇਆ ਹੈਗਾ ਤੇ ਪਿੰਡ ਗਾਜੀਸਲਾਰ ਦੀ ਬਹੁਤ ਵੱਡੀ ਸਰਧਾ ਗੀ। ਤੇ ਦਰਸ਼ਨ ਕਰਦਿਆਂ ਹੋਇਆਂ ਹੁਣ ਆਪਾਂ ਚੱਲਾਂਗੇ ਦਰਬਾਰ ਸਾਹਿਬ ਵਿੱਚ। ਤੇ ਆਜੋ ਆਪਾਂ ਤੁਹਾਨੂੰ ਹੁਣ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਹਰ ਵੀਰਵਾਰ ਨੂੰ ਲੰਗਰ ਇੱਥੇ ਤਿਆਰ ਹੁੰਦਾ ਗਾ ਜੀ, ਉਹ ਭਾਈ ਵੀਰਾਂ ਨਾਲ ਵੀ ਮਿਲਾਵਾਂਗੇ। ਤੇ ਆਜੋ ਆਪਾਂ ਹੁਣ ਅੱਗੇ ਚੱਲਦਿਆਂ ਹੋਇਆਂ, ਤੇ ਹਰ ਸੰਗਤ ਇੱਥੇ ਸੇਵਾ ਵੀ ਕਰਦੀ ਹੈ। ਤੇ ਹੁਣ ਆਪਾਂ ਚੱਲਾਂਗੇ ਜੀ ਪਿੰਡ ਵਿੱਚ। ਬਹੁਤ ਵਧੀਆ ਪਿੰਡ ਲੱਗਿਆ, ਇੱਕ ਛੋਟਾ ਜਿਹਾ ਪਿੰਡ ਸੀਗਾ ਜਿਸ ਦੀ ਵੋਟ 1000 ਤੋਂ ਲੈ ਕੇ 1200 ਸੀ। ਤੇ ਫਿਰ ਆਪਾਂ ਨੇ ਦੇਖਿਆ ਜੀ ਇੱਕ ਸਕੂਲ। ਆਪਣੇ ਨਾਲ ਜੁੜੇ ਰਹੋ ਤੇ ਫਿਰ ਚੱਲਾਂਗੇ ਆਪਾਂ ਨਗਰ ਖੇੜੇ ਤੇ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, Unlucky blog36। ਤੇ ਆਪਾਂ ਪਿੰਡ ਵਿੱਚ ਚੱਲਦਿਆਂ ਹੋਏ ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ। ਬਹੁਤ ਜ਼ਿਆਦਾ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ ਤੇ ਆਪ ਸਰਪੰਚ ਸਾਹਿਬ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਇੱਕ ਛੋਟਾ ਜਿਹਾ ਪਿੰਡ ਜਿੱਥੋਂ ਦੇ ਲੋਕ ਤੇ ਐਨਵਾਇਰਮੈਂਟ ਬਹੁਤ ਵਧੀਆ ਸੀਗਾ। ਪਿੰਡ ਦੇ ਲੋਕਾਂ ਦੀ ਸੋਚ ਵੀ ਬਹੁਤ ਵਧੀਆ ਸੀਗੀ। ਤੇ ਪਿੰਡ ਵਿੱਚ ਚੱਲਦਿਆਂ ਹੋਇਆਂ ਪਿੰਡ ਦਾ ਐਨਵਾਇਰਮੈਂਟ ਦੇਖਿਆ ਆਪਾਂ ਨੇ, ਬਹੁਤ ਸੋਹਣਾ ਪਿੰਡ ਬਣਿਆ ਹੋਇਆ ਸੀਗਾ। ਦੇਖ ਕੇ ਮਨ ਨੂੰ ਸਕੂਨ ਮਿਲਿਆ ਤੇ ਆਪਾਂ ਨੇ ਲੋਕਾਂ ਨਾਲ ਵੀ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਲੱਗਿਆ ਦੇਖ ਕੇ। ਆਜੋ ਆਪਾਂ ਹੁਣ ਤੁਹਾਨੂੰ ਪਿੰਡ ਦਾ ਚੱਪਾ ਚੱਪਾ ਤੇ ਕੋਨਾ ਕੋਨਾ ਦਿਖਾਉਂਦੇ ਹੋਇਆਂ ਆਪਣਾ ਬਲੌਗ ਜੀ ਕਰਦੇ ਹਾਂ ਖਤਮ। ਮਿਲਦੇ ਹਾਂ ਕਿਸੇ ਨਵੇਂ ਪਿੰਡ ਵਿੱਚ।